ਬਾਬੂ ਕੁ ਕਰਦੀ ਏ ਖਬਰ ਬਟਾਲਾ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਬਿਰਧ ਪਿਤਾ ਦੀਆਂ ਬੁੱਢੀਆਂ ਅੱਖਾਂ ਹੁਣ ਆਪਣੇ ਪੁੱਤ ਦੇ ਅੰਤਮ ਦਰਸ਼ਨਾਂ ਨੂੰ ਤਰਸ ਰਹੀਆਂ ਨੇ ਤਾਂ ਬਟਾਲਾ ਦਾ ਰਹਿਣ ਵਾਲਾ ਵਰੁਣ ਜਿਸ ਦੀ ਕੀ ਵਿਦੇਸ਼ੀ ਧਰਤੀ ਇਟਲੀ ਦੇ ਵਿੱਚ ਕੰਮ ਦੌਰਾਨ ਮਸ਼ੀਨ ਦੇ ਵਿੱਚ ਦੱਬਨ ਦੇ ਨਾਲ ਜਾਨ ਚਲੀ ਗਈ ਮ੍ਰਿਤਕ ਦੀ ਉਮਰ 40 ਸਾਲ ਦੇ ਕਰੀਬ ਹੈ ਤੇ ਬਿਰਧ ਪਿਤਾ ਹੁਣ ਹੰਝੂ ਭਰੀਆਂ ਅੱਖਾਂ ਦੇ ਨਾਲ ਇਹ ਕਹਿ ਰਿਹਾ ਹੈ ਕਿ 12 ਸਾਲ ਪਹਿਲਾਂ ਮੈਂ ਤਾਂ 7 ਲੱਖ ਦਾ ਕਰਜ਼ਾ ਚੁੱਕ ਪੁੱਤ ਨੂੰ ਵਿਦੇਸ਼ ਭੇਜਿਆ ਸੀ ਕਿ ਉੱਥੇ ਕੰਮਕਾਰ ਸੈੱਟ ਹੋਵੇਗਾ ਤਾਂ ਕਰਦੇ ਹਾਲਾਤ ਸੁਧਰਣਗੇ ਉਹਨਾਂ ਦਾ ਕਹਿਣਾ ਹੈ ਕਿ ਕੰਮ ਸੈੱਟ ਹੋ ਚੁੱਕਿਆ ਸੀ ਅਕਸਰ ਭਾਰਤ ਆਉਂਦਾ ਰਹਿੰਦਾ ਸੀ ਆਪਣੇ ਪਿਤਾ ਨੂੰ ਮਿਲਣ ਦੇ ਲਈ ਕਿਉਂਕਿ ਵਰੁਣ ਦੀ ਮਾਤਾ ਦਾ ਵੀ ਸਵਰਗਵਾਸ ਹੋ ਚੁੱਕਿਆ ਸੀ ਨਵੰਬਰ 24 ਦੇ ਵਿੱਚੋਂ ਪਿਤਾ ਨੂੰ ਮਿਲਣ ਦੇ ਲਈ ਭਾਰਤ ਆਇਆ ਮਾਰਚ 17 ਨੂੰ ਵਾਪਸ ਇਟਲੀ ਗਿਆ ਸੀ ਤੇ ਅਪ੍ਰੈਲ 8 ਨੂੰ ਇਹ ਦੁਖਦਾਈ ਖਬਰ ਪਿਓ ਤੱਕ ਪਹੁੰਚੀ ਹੈ ਕਿ ਵਰੁਣ ਜੋ ਕਿ ਆਪਣੇ ਪਿਤਾ ਦਾ ਇਕਲੌਤਾ ਸਹਾਰਾ ਸੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤਾਂ ਬਿਰਧ ਪਿਤਾ ਹੁਣ ਆਪਣੇ ਪੁੱਤ ਦੇ ਅੰਤਮ ਦਰਸ਼ਨਾਂ ਨੂੰ ਤਰਸ ਰਿਹਾ ਤੇ ਇਸ ਦਰਮਿਆਨ ਇਸ ਬਿਰਧ ਪਿਓ ਦੇ ਵੱਲੋਂ ਸਰਕਾਰਾਂ ਤੋਂ ਅਪੀਲ ਕੀਤੀ ਗਈ ਹੈ ਕਿ ਮ੍ਰਿਤਕ ਦੇ ਇੱਕ ਭਾਰਤ ਧਰਿਆਂਤੀ ਜਾਵੇ ਤਾਂ ਜੋ ਇਹ ਪਿਤਾ ਆਖਰਕਾਰ ਆਪਣੇ ਪੁੱਤ ਦੇ ਅੰਤਮ ਦਰਸ਼ਨ ਤਾਂ ਕਰ ਸਕੇ ਉਹ 12 12 ਸਲੋਗ ਹੋ ਗਿਆ ਹੈ ਆਪਣੇ ਦਿਵਾਲੀ ਤੇ ਪਹਿਲਾਂ ਦਿਵਾਲੀ ਤੋਂ ਬਾਅਦ ਆਇਆ ਵਾ ਤੇ ਆ ਤਿੰਨ ਚਾਰ ਮਹੀਨੇ ਰਿਹਾ ਤੇ ਨਵੰਬਰ ਚ ਆਇਆ ਫਿਰ 17 ਨੂੰ ਚਲੇ ਗਿਆ ਇਹ ਮਾਰਤ ਪਿਛਲੇ ਮਹੀਨੇ ਮਾਰਚ ਤੇ ਪਤਾ ਲਗਾ 8 ਤਰੀਕ ਨੂੰ ਵੀ ਇਹ ਕੰਮ ਹੋ ਗਿਆ ਹਾਦਸੇ ਬਾਰੇ ਉਥੇ ਕਾਕਾ ਆਪਣਾ ਉਹਨੇ ਫੋਨ ਕੀਤਾ ਵੀ ਇਹ ਮੇਰੇ ਮਸ਼ੀਨ ਨੂੰ ਉਹ ਟਰੈਕਟਰ ਦੇ ਮਗਰ ਲੱਗੀ ਉਹ ਸਾਫ ਕਰਨਿਆ ਇਹ ਵੀ ਕਰ ਕੰਮ ਹੋ ਗਿਆ ਇਹ ਸਾਫ ਕਰਨਿਆ ਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਡਾ ਲਿਆ ਨਹੀਂ ਗਿਆ ਵਿਆਖਿਆ ਨਹੀਂ ਉਹਨੇ ਬਟਨ ਨਾ ਪਤਾਣ ਕਿ ਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ ਉਹਦੀ ਉੱਥੇ ਡੈਥ ਹੋ ਗਈ ਜਿਹਨ ਨਾਲ ਕੰਨਾ ਦੇ ਕਿਵੇਂ ਭੇਜੋ ਇਹਦਾ ਬਾਰਾਂ ਸਾਲ ਹੋ ਗਏ ਹੋਣ ਹੋ ਗਿਆ ਹਾਂਜੀ ਕਰਦੇ ਜੋਕੀ ਭੇਜੇ ਹੋਰ ਇਹਨੇ ਪੈਸੇ ਕਬੀਰਦਾਰੀ ਕਿੱਥੇ ਹੁੰਦੇ ਆ ਕੇ ਸ 1.5 7 ਲੱਖ ਰੁਪਏ ਲਗਾ ਮੇਰਾ ਨਦੀ ਬਾੜੀ ਵਾਪਸ ਆਵੇ ਕਰੋ ਉਨਨ ਦੀ ਆਪਣੇ ਡੈਡ ਬੋਡੀ ਦਾ ਆਸਾਵੇ ਸੇ ਚਰ ਦਰਸ਼ਨ ਪਰ ਸੁਣਾਖੀ ਹੋ ਜਣ ਤੇ ਨਾਲੇ ਕੋਈ ਰਸਮਾਂ ਜੁਣੀਆਂ ਕੋ ਦੁਨੀਆਦਾਰੀ ਨਹੀਂ ਹੁੰਦੀ ਉਹ ਵੀ ਕਰਕੇ ਬੋਲੀ ਦੇਖੋ ਜੀ ਇਹ ਜਿਹੜੀ ਘਟਨਾ ਵਾਪਰੀ ਏ ਇਹ ਨਾ ਸਾਂਝੋਗੇ ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ 7 ਸਾਲ ਪਹਿਲਾਂ 12 ਸਾਲ ਪਹਿਲਾਂ ਇਟਲੀ ਗਿਆ ਸੀ ਇਹਨਾਂ ਨੇ ਬਜ਼ੁਰਗਾ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ ਬਹੁਤ ਵਧੀਆ ਸੈੱਟ ਹੋਇਆ ਕੋਈ ਸ਼ੱਕ ਨਹੀਂ ਬੁੰਡਾ ਬਹੁਤ ਨੇਕ ਸੀ 7 ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡਿਆ ਵਿੱਚ ਇਹਨਾਂ ਦੇ ਬਜ਼ੁਰਗਾ ਦਾ ਬਹੁਤ ਮਤਲਬ ਕੀ ਹੈਗਾ ਸੀ ਇਹਨਾਂ ਨੂੰ ਸਹਯੋਗ ਸੀ ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ 7 ਸਾਲ ਬਾਅਦ ਜਿਹੜਾ 2 ਸਾਲ ਵਰੀ 2 ਵਾਰੀ ਉਹ ਇੱਥੇ ਚੱਕਰ ਬਹਾਰਿਆ ਉਹਨੇ ਤੀਜੀ ਵਾਰੀ ਜਦੋਂ ਆਇਆ ਨਵੰਬਰ ਦੇ ਵਿੱਚ ਆਇਆ ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ 8 ਅਪ੍ਰੈਲ ਨੂੰ ਜਿਹੜੀ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ ਆਈ ਪੰਜਾਬ ਸਰਕਾਰ ਕੋਲੋਂ ਸੈਂਟਰ ਸਰਕਾਰ ਕੋਲੋਂ ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੱਡ ਬੋਡੀ ਜਿਹੜੀ ਨਾਲ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ ਤਾਂ ਕਿ ਆਪਣੇ ਬੱਚੇ ਦੀਆਂ ਅੰਤਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਲਏ। ਉਹੋ ਹੀ ਸਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ ਉਹ ਆਪਣੇ ਆਪਣੀ ਫੈਮਿਲੀ ਸੈੱਟ ਨੇ। ਉਹੋ ਹੀ ਇਹਨਾਂ ਨੂੰ ਖਰਚਾ ਭੇਜਦਾ ਸੀ। ਉਹੋ ਹੀ ਇਹਨਾਂ ਦੀ ਸੰਭੂਸ ਕਰਦਾ ਸੀ। ਮੇਰੇ ਬੱਚਿਆਂ ਵਰਗਾ ਹੀ ਛੋਟੇ ਸੀ ਜਦੋਂ ਮੈਸ ਕਰ ਚਾਈ ਸੀ ਮੈਂ ਆਪਣੇ ਅੱਤੇ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ ਤੇ ਕਿ ਉਹਦਾ ਇਦਾਂ ਮਸ਼ੀਨ ਚਾਨ ਕਰਕੇ ਉਹਦੀ ਡੈਥ ਹੋ ਗਈ ਹੈ ਅਸੀਂ ਉਦੋਂ ਦੇ ਬਸ ਇੰਤਜ਼ਾਰ ਕਰਦੇ ਵੀ ਕਦੀ ਸਾਨੂੰ ਫੋਨ ਆਦਾ ਤੁਹਾਨੂੰ ਦੱਸ ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ ਕਦੀ ਕਹਿ ਦਿੰਦੇ ਹੋਰ 5 ਦਿਨ ਲੱਗਣਗੇ ਤਾਂ ਹਲੇ ਇਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਅਸੀਂ ਤੇ ਨਹੀਂ ਸੋਚਿਆ ਇਦਾਂ ਹੀ ਭੇਜਾਂਗੇ ਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ ਹੈ ਸਾਡੀ ਹੱਥ ਜੋੜ ਕੇ ਬਸ ਇਹ ਬੇਨਤੀ ਹੈ ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਉਹਦੀ ਸ਼ਾਂਤੀ ਬਰਸਮਾ ਪੂਰੀਆ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ ਸਾਡਾ ਬੱਚਾ ਰੋ ਰਿਹਾ ਛੱਡ ਗਏ ਨੀ ਮਤ ਨਹੀਂ ਆ